ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਦੇ ਮੁੱਖ ਕਾਰਨ ਕੀ ਨੇ, ਜਿਨ੍ਹਾਂ ਕਾਰਨਾਂ ਕਰਕੇ ਉਹਨਾਂ ਨੂੰ ਸ਼ਹਾਦਤ ਕੀਤੀ ਗਈ ਉਹਨਾਂ ਦੀ?
ਪਰ ਗੁਰੂ ਅਰਜਨ ਸਾਹਿਬ ਨੇ ਏਡੇ ਵੱਡੇ ਕਾਰਜ ਕਰ ਦਿੱਤੇ ਵੀ ਸਰਕਾਰ ਸਰਕਾਰ ਬੌਣੀ ਹੋ ਗਈ, ਗੁਰੂ ਅਰਜਨ ਸਾਹਿਬ ਉੱਚੇ ਹੋ ਗਏ। ਇਹਦੇ ਨਾਲ ਨਾਲ ਝੂਠੇ ਖੱਤ ਜਹਾਂਗੀਰ ਨੂੰ ਲਿਖੇ ਗਏ ਵੀ ਗੁਰੂ ਅਰਜਨ ਸਾਹਿਬ ਨੇ ਬਹੁਤ ਸਾਰੇ ਮੁਸਲਮਾਨਾਂ ਦਾ ਧਰਮ ਜਿਹੜਾ ਹੈ ਵਰਗਲਾ ਕੇ ਜਿਹੜਾ ਪਰਿਵਰਤ ਕਰਾ ਦਿੱਤਾ ਹੈ।
ਜੀ।
ਉਹ ਬਹੁਤ ਸਾਰੇ ਹਿੰਦੂ ਆਪਣੇ ਪਿੱਛੇ ਲਾਏ ਹੋਏ ਹੈ। ਔਰ ਇਹਦੇ ਨਾਲ ਨਾਲ ਉਹਨਾਂ ਨੇ ਝੂਠ ਦੀ ਦੁਕਾਨ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਕਹਿ ਕੇ ਜਿਹੜਾ ਸੰਬੋਧਨ ਕੀਤਾ। ਪਰ ਗੁਰੂ ਅਰਜਨ ਸਾਹਿਬ ਜੀ ਨੇ ਕਿਤੇ ਵੀ ਅੜਚਣ ਨਹੀਂ ਪੈਣ ਦਿੱਤੀ, ਆਪਣੇ ਕਾਰਜ ਨਿਰਵਿਘਨ ਕਰਦੇ ਰਹੇ। ਕਬਰਾਂ ਦੀ ਤੇ ਉਹਨਾਂ ਨੇ ਸਖਤ ਨਿੰਦਿਆ ਕੀਤੀ ਵੀ ਇੱਕ ਜੀਂਦਾ ਬੰਦਾ ਜਦੋਂ ਮੁਰਦੇ ਦੀ ਕਬਰ ਤੇ ਹੱਥ ਜੋੜ ਕੇ ਖੜ ਜਾਂਦਾ ਹੈ ਤੇ ਮਨੁੱਖਤਾ ਸ਼ਰਮਸ਼ਾਰ ਹੋ ਜਾਂਦੀ ਹੈ, ਕਿਉਂਕਿ ਜੇ ਜੀਂਦਾ ਬੰਦਾ ਕੁਝ ਨਹੀਂ ਕਰ ਸਕਿਆ ਤੇ ਜਿਹੜਾ ਵੀਹ ਫੁੱਟ ਧਰਤੀ 'ਚ ਦੱਬਿਆ ਮਰਿਆ ਹੋਇਆ ਮਨੁੱਖ ਉਹ ਕੀ ਕਰੇਗਾ?
ਕਰੇਗਾ, ਬਿਲਕੁਲ।
ਸੋ ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਇਹ ਵਿਚਾਰਧਾਰਾ ਸਮਾਜ ਦੇ ਵਿੱਚ ਪ੍ਰਚੰਡ ਕੀਤੀ। ਕਹਿੰਦੇ ਜਿਵੇਂ ਮਿਰਗ ਜਿਹੜਾ ਹੈ ਇਹ ਕੰਡੇ ਹੇੜੇ ਦਾ ਨਾਦ ਸੁਣਦਾ ਹੋਇਆ ਤੀਰ ਵੇਖ ਕੇ ਦੌੜਨ ਦਾ ਕੋਈ ਉਪਰਾਲਾ ਨਹੀਂ ਕਰਦਾ, ਇਸੇ ਤਰ੍ਹਾਂ ਸ਼ਬਦ ਤੇ ਮਸਤ ਹੋਏ ਗੁਰੂ ਅਰਜਨ ਸਾਹਿਬ ਜੀ ਆਪਣੇ ਆਪ ਨੂੰ ਬਚਾਉਣ ਦਾ ਕੋਈ ਉਪਰਾਲਾ ਨਹੀਂ ਕਰਦੇ ਤੇ ਆਪਣੀ ਜਿਹੜੀ ਜਾਨ ਉਹ ਸ਼ਹੀਦ ਕਰ ਦਿੰਦੇ ਆ ਸੱਚ ਦੀ ਗਵਾਹੀ ਦਿੰਦੇ ਹੋਏ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ, ਮੇਰੇ ਨਾਲ ਸਿੱਖ ਪ੍ਰਚਾਰਕ ਵੀਰ ਗੁਰਪਾਲ ਸਿੰਘ ਜੀ ਟਿਮੋਵਾਲ। ਗੱਲਬਾਤ ਕਰਾਂਗੇ ਅੱਜ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਕੱਲ੍ਹ ਤੀਹ ਮਈ ਨੂੰ ਆ ਰਿਹਾ ਹੈ ਔਰ ਸਮੁੱਚੇ ਵਿਸ਼ਵ ਭਰ ਵਿੱਚ ਜਿੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਜ਼ਿਕਰ ਹੋਣਾ, ਉੱਥੇ ਉਹਨਾਂ ਲੋਕ ਉਹਨਾਂ ਚਿਹਰਿਆਂ ਦੀ ਵੀ ਗੱਲ ਹੋਣੀ ਹੈ ਜਿਨ੍ਹਾਂ ਨੇ ਸ਼ਹਾਦਤ ਗੁਰੂ ਸਾਹਿਬ ਦੀ ਕਰਵਾਉਣ ਵਿੱਚ ਜਿਨ੍ਹਾਂ ਦਾ ਹੱਥ ਰਿਹਾ ਔਰ ਕਿਹੜੇ-ਕਿਹੜੇ ਮੁੱਖ ਕਾਰਨ ਸਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਸ਼ਹੀਦ ਕਰਨ ਦੇ, ਉਹਨਾਂ ਕਾਰਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ ਵੀਰ ਗੁਰਪਾਲ ਸਿੰਘ ਜੀ ਟਿਮੋਵਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਵਾਲ ਇਹ ਹੈ ਕਿ ਵੇਖੋ, ਹਰ ਸਿੱਖ ਪ੍ਰਚਾਰਕ ਆਪਣੇ ਹਿਸਾਬ ਨਾਲ ਦੱਸਦਾ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਦੇ ਮੁੱਖ ਕਾਰਨ ਕੀ ਨੇ, ਜਿਨ੍ਹਾਂ ਕਾਰਨਾਂ ਕਰਕੇ ਉਹਨਾਂ ਨੂੰ ਸ਼ਹਾਦਤ ਕੀਤੀ ਗਈ ਉਹਨਾਂ ਦੀ?
ਦੇਖੋ, ਪਹਿਲੀ ਗੱਲ ਤੇ ਇਹ ਸੀ ਵੀ ਧਾਰਮਿਕ ਕੱਟੜਤਾ ਇਹਦੇ ਵਿੱਚ ਮੁੱਖ ਕਾਰਨ ਹੈ, ਕਿਉਂਕਿ ਉਸ ਸਮੇਂ ਜਿਹੜਾ ਸਖੀ ਸਰਵਰ ਦੇ ਪੁਜਾਰੀ ਸਨ ਜਾਂ ਕਹਿ ਲਓ ਨਕਸ਼ਬੰਦੀ ਸਿਲਸਿਲੇ ਦੇ ਸੰਚਾਲਕ ਸ਼ੇਖ ਅਹਿਮਦ ਸਰਹੱਦੀ ਦਾ ਜ਼ਿਕਰ ਆਉਂਦਾ ਹੈ, ਮੁਹੰਮਦ ਬਾਕੀ ਬਿੱਲਾ ਜਿਹੜਾ ਜਹਾਂਗੀਰ ਦਾ ਉਸਤਾਦ ਸੀ ਉਹਦਾ ਜ਼ਿਕਰ ਆਉਂਦਾ ਹੈ, ਔਰ ਇਹਦੇ ਨਾਲ ਨਾਲ ਸਰਾਏ ਅਮਾਨਤ ਖਾਂ ਦਾ ਰਹਿਣ ਵਾਲਾ ਅਮਾਨਤ ਖਾਂ ਜਿਹੜਾ ਕਿ ਉਸ ਵੇਲੇ ਸਖੀ ਸਰਵਰ ਸ਼ੇਖ ਫਤਿਹ ਦਾ ਪੁਜਾਰੀ ਸੀ।
ਜੀ ਵੀਰ ਜੀ।
ਔਰ ਇਹਦੇ ਨਾਲ ਨਾਲ ਮੁਰਤਜ਼ਾ ਖਾਂ ਦਾ ਵੀ ਹਵਾਲਾ ਪੁਸਤਕਾਂ ਵਿੱਚ ਮਿਲਦਾ ਹੈ।
ਹੁਣ ਜਦੋਂ ਝਾਤ ਮਾਰੀਏ ਤੇ ਗੁਰੂ ਪਾਤਸ਼ਾਹ ਜੀ ਦਾ ਪ੍ਰਚਾਰ ਪ੍ਰਸਾਰ ਹੀ ਇੰਨਾ ਹੋ ਚੁੱਕਾ ਸੀ ਕਿ ਉਸ ਵੇਲੇ ਜਿਹੜੇ ਅਰਬ ਦੇਸ਼ ਦੇ ਜਾਂ ਕਹਿ ਲਓ ਜਾਂ ਹੋਰ ਦੇਸ਼ਾਂ ਦੇ ਜਿਹੜੇ ਲੇਖਕ ਸੀ, ਉਹਨਾਂ ਨੇ ਇਹ ਗੱਲ ਮੰਨ ਲਈ, ਕਹਿੰਦੇ ਗੁਰੂ ਅਰਜਨ ਸਾਹਿਬ ਵੇਲੇ ਕੋਈ ਹਿੰਦੁਸਤਾਨ ਦਾ ਅਜਿਹਾ ਖਿੱਤਾ ਨਹੀਂ ਜਿੱਥੇ ਸਿੱਖੀ ਦਾ ਸੈਂਟਰ ਨਾ ਹੋਵੇ।
ਹੂੰ ਹੂੰ
ਭਾਈ ਗੁਰਦਾਸ ਜੀ ਨੇ ਲਗਭਗ ਤਿੰਨ ਸੌ ਪੈਂਹਠ ਸਿੱਖਾਂ ਦਾ ਜ਼ਿਕਰ ਜਿਹੜਾ ਹੈ ਉਹ ਆਪਣੀਆਂ ਵਾਰਾਂ ਵਿੱਚ ਹੀ ਕੀਤਾ ਹੋਇਆ, ਜਿਹੜੇ ਗੁਰੂ ਅਰਜਨ ਸਾਹਿਬ ਜੀ ਦੇ ਨਿਕਟਵਰਤੀ ਸਿੱਖ ਸਨ, ਜਿਹੜੇ ਹਰ ਸਮੇਂ ਗੁਰੂ ਪਾਤਸ਼ਾਹ ਜੀ ਦੇ ਪ੍ਰਚਾਰ ਪ੍ਰਸਾਰ 'ਚ ਹਾਜ਼ਰ ਰਹਿੰਦੇ ਸੀ।
ਜੀ। ਜੀ।
ਇਹਦੇ ਨਾਲ ਨਾਲ ਗੁਰੂ ਪਾਤਸ਼ਾਹ ਜੀ ਨੇ ਉਸ ਸਮੇਂ ਜਿਹੜੇ ਕੱਟੜਪੰਥੀ ਚੱਲ ਰਹੇ ਸੀ ਜਾਂ ਕਹਿ ਲਓ ਉਸ ਵੇਲੇ ਮੜੀਆਂ ਮਸਾਣਾਂ ਦੀ ਪੂਜਾ ਕਰਨ ਵਾਲੇ ਜਾਂ ਕਹਿ ਲਓ ਕਬਰਾਂ ਦੀ ਪੂਜਾ ਕਰਨ ਵਾਲੇ, ਉਹਨਾਂ ਨੂੰ ਪਰਿਵਰਤ ਕਰਕੇ ਸਿੱਖੀ ਦੇ ਪ੍ਰਚਾਰ ਵਿੱਚ ਜੋੜ ਦਿੱਤਾ।
ਜੀ।
ਭਾਈ ਮੰਝ ਵਰਗੇ, ਭਾਈ ਭਾਵੇਂ ਕੰਗਮਾਈ ਪਿੰਡ ਦੇ ਵਿੱਚ ਸਖੀ ਸਰਵਰੀਆਂ ਦਾ ਸੈਂਟਰ ਸੀ, ਉਹ ਸੈਂਟਰ ਭਾਈ ਮੰਝ ਨੇ ਹੱਥੀਂ ਤੋੜ ਕੇ ਉੱਥੇ ਸਿੱਖੀ ਦਾ ਸੈਂਟਰ ਤਿਆਰ ਕਰ ਦਿੱਤਾ।
ਜੀ।
ਇਹਦੇ ਨਾਲ ਭਾਈ ਲੰਗਾਹ ਜਿਹੜਾ ਸੀ ਉਹ ਸਰ ਸਖੀ ਸਰਵਰੀਆਂ ਦਾ ਪ੍ਰਚਾਰਕ ਸੀ, ਉਹ ਸਿੱਖੀ ਵਿੱਚ ਆ ਕੇ ਸਿੱਖੀ ਦਾ ਪ੍ਰਚਾਰ ਉਹਨੇ ਆਰੰਭ ਕਰ ਦਿੱਤਾ। ਇਹਦੇ ਨਾਲ ਸ਼ੇਖ ਅਹਿਮਦ ਸਰਹੱਦੀ ਵਰਗੇ ਜਿਹੜੇ ਮੁਹੰਮਦ ਸਾਹਿਬ ਦਾ ਅਵਤਾਰ ਆਪਣੇ ਆਪ ਨੂੰ ਮੰਨਦੇ ਸੀ, ਉਹ ਤਿਲਮਲਾ ਉੱਠੇ ਵੀ ਸਾਡੇ ਨੱਕ ਹੇਠ ਕੋਈ ਹੋਰ ਧਰਮ ਆਗਾਜ਼ ਕਰ ਜੇ। ਇਹਦੇ ਨਾਲ ਨਾਲ ਉਸ ਸਮੇਂ ਅਕਬਰ ਦੀ ਮੌਤ ਹੋਣ ਦੇ ਨਾਲ ਜਹਾਂਗੀਰ ਗੱਦੀ ਤੇ ਬੈਠ ਗਿਆ। ਉਹ ਵੀ ਥੋੜ੍ਹਾ ਅਯਾਸ਼ ਸੀ ਤੇ ਕੰਨਾਂ ਦਾ ਕੱਚਾ ਸੀ, ਖੁਦ ਉਹਨੇ ਕੋਈ ਨਿਰਣਾ ਸਹੀ ਨਹੀਂ ਲਿਆ। ਇਹਦੇ ਨਾਲ ਨਾਲ ਘਰੋਗੀ ਵਿਰੋਧ ਵੀ ਚੱਲ ਰਿਹਾ ਸੀ, ਕਿਉਂਕਿ ਉਸ ਸਮੇਂ ਇਹ ਮੰਨਿਆ ਜਾਂਦਾ ਸੀ ਵੀ ਬਾਪ ਤੋਂ ਬਾਅਦ ਵੱਡੇ ਪੁੱਤਰ ਦਾ ਜਿਹੜਾ ਹੈ ਉਹ ਘਰ ਦੀ ਮਲਕੀਅਤ ਤੇ ਅਧਿਕਾਰ ਹੁੰਦਾ ਹੈ।
ਹਾਂ।
ਪਰ ਗੁਰਿਆਈ ਕੋਈ ਘਰੇਲੂ ਮਲਕੀਅਤ ਨਹੀਂ ਸੀ। ਗੁਰਿਆਈ ਤੇ ਜਿਹੜੀ ਰੱਬੀ ਜੋਤ ਹੈ ਉਹ ਗੁਰੂ ਅਰਜਨ ਸਾਹਿਬ ਨੂੰ ਮਿਲਣ ਕਰਕੇ ਪ੍ਰਿਥੀ ਚੰਦ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਵੀ ਇਹ ਗੱਦੀ ਦਾ ਹੱਕ ਮੇਰਾ ਹੈ।
ਹੂੰ
ਭਾਵੇਂ ਹਰਿਮੰਦਰ ਸਾਹਿਬ ਦੇ ਪ੍ਰਬੰਧ ਤੇ ਉਹਨੇ ਕਬਜ਼ਾ ਰੱਖਿਆ, ਲੰਗਰ ਵੀ ਮਸਤਾਨਾ ਹੋ ਗਿਆ। ਇੱਥੋਂ ਤੱਕ ਲੰਗਰ ਦਾ ਖਰਚਾ ਗੁਰੂ ਅਰਜਨ ਸਾਹਿਬ ਜੀ ਕਰਦੇ ਸੀ ਔਰ ਜਿਹੜਾ ਲੰਗਰ ਦੇ ਵਿੱਚੋਂ ਦਾਨ ਪੁੰਨ ਆਉਣਾ ਜਾਂ ਦਸਵੰਧ ਆਉਣਾ ਉਹ ਪ੍ਰਿਥੀ ਚੰਦ ਸਾਂਭ ਲੈਂਦਾ ਸੀ।
ਹੂੰ ਉਹ ਪ੍ਰਿਥੀ ਸਾਂਭਦਾ ਹੈ। ਜੀ।
ਇਹਦੇ ਨਾਲ ਨਾਲ ਹੇਰ ਪਿੰਡ ਦੇ ਵਿੱਚ ਚਾਲੀ ਮਣ ਸ਼ਾਹੀ ਲਾ ਕੇ ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੇ ਇੱਕ ਗ੍ਰੰਥ ਤਿਆਰ ਕੀਤਾ ਸੀ।
ਹੂੰ
ਉਸ ਗ੍ਰੰਥ ਦਾ ਕੀਰਤਨ ਕਰਨ ਵਾਸਤੇ ਇਹਨੇ ਰਾਗੀ ਵੀ ਹਾਇਰ ਕੀਤੇ ਸੀ ਔਰ ਆਪਣਾ ਵੱਖਰਾ ਦੀਵਾਨ ਲਾਉਣ ਲੱਗ ਪਿਆ।
ਹੂੰ
ਫਿਰ ਬਹੁਤ ਸਾਰੀਆਂ ਸੰਗਤਾਂ ਟਪਲਾ ਖਾਣ ਲੱਗ ਪਈਆਂ। ਮੈਂ ਨਹੀਂ ਕਹਿੰਦਾ ਵੀ ਅੱਜ ਅਸੀਂ ਬੜੇ ਸੁਚੇਤ ਹੋ ਗਏ, ਅੱਜ ਵੀ ਕਈ ਬੰਦੇ ਜਦੋਂ ਵਿਆਹ ਵਾਲਾ ਕਾਰਡ ਛਾਪਦੇ ਐ ਤੇ ਉਹ ਵਿਆਹ ਵਾਲੇ ਕਾਰਡਾਂ ਤੇ ਉਹ ਪੰਕਤੀਆਂ ਲਿਖਦੇ ਆ ਜਿਨ੍ਹਾਂ ਦਾ ਵਿਰੋਧ ਕਰਦਿਆਂ ਗੁਰੂ ਅਰਜਨ ਸਾਹਿਬ ਜੀ ਸ਼ਹਾਦਤ ਤੱਕ ਪਹੁੰਚੇ।
ਹੂੰ ਉਹ ਤੇ ਉਹ ਪੰਕਤੀ। ਹੂੰ
ਹੁਣ ਜੇ ਹੋਰ ਡੀਪਲੀ ਝਾਤੀ ਮਾਰੀਏ ਤੇ ਜਿਹੜੇ ਕੰਮ ਉਸ ਸਮੇਂ ਸਰਕਾਰ ਨੂੰ ਕਰਨੇ ਚਾਹੀਦੇ ਸੀ ਜਾਂ ਵੱਡੇ ਵੱਡੇ ਅਹੁਦੇਦਾਰਾਂ ਨੂੰ ਕਰਨੇ ਚਾਹੀਦੇ ਸੀ, ਉਹ ਕਾਰਜ ਗੁਰੂ ਅਰਜਨ ਸਾਹਿਬ ਨੇ ਕੀਤੇ, ਕਿਉਂਕਿ ਬਚਪਨ ਵਿੱਚ ਹੀ ਉਹਨਾਂ ਨੂੰ ਕਾਰਜ ਕਰਨ ਦੀ ਗੁੜ੍ਹਤੀ ਮਿਲ ਗਈ।
ਹੂੰ ਜੀ।
ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਉਹਨਾਂ ਦਾ ਪ੍ਰਕਾਸ਼ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਰਾਮਦਾਸ ਦੇ ਘਰ ਮਾਤਾ ਭਾਨੀ ਦੀ ਕੁੱਖੋਂ ਹੁੰਦਾ ਹੈ।
ਜੀ।
ਪੰਦਰਾਂ ਸੌ ਤਰੇਹਠ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ ਉਹਨਾਂ ਨੇ ਆਪਣੇ ਨਾਨਾ ਜੀ ਨੂੰ ਗੋਇੰਦਵਾਲ ਸ਼ਹਿਰ ਵਸਾਉਂਦਿਆਂ ਹੋਇਆਂ ਵੇਖਿਆ ਉੱਥੇ ਬੌਲੀ ਬਣਾਉਂਦਿਆਂ ਵੇਖਿਆ, ਆਪ ਸੇਵਾਵਾਂ ਬਚਪਨ ਚ ਨਿਭਾਈਆਂ ਪੰਦਰਾਂ ਸੌ ਚੁਹੱਤਰ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਤੱਕ ਉਹਨਾਂ ਨੇ ਆਪਣੇ ਪਿਤਾ ਗੁਰੂ ਰਾਮਦਾਸ ਨੂੰ ਅੰਮ੍ਰਿਤਸਰ ਸ਼ਹਿਰ ਵਸਾਉਂਦਿਆਂ ਵੇਖਿਆ, ਸਰੋਵਰ ਬਣਾਉਂਦਾ ਵੇਖਿਆ, ਨਾਲ ਵਿੱਚ ਸੇਵਾਵਾਂ ਨਿਭਾਈਆਂ।
ਜੀ। ਜੀ। ਹੂੰ।
ਪੰਦਰਾਂ ਸੌ ਇਕਿਆਸੀ ਤੋਂ ਲੈ ਕੇ ਪੰਦਰਾਂ ਸੌ ਅਠਾਸੀ ਤੱਕ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਐਨ ਚੱਜ ਨਾਲ ਵਸਾ ਦਿੱਤਾ ਹੈ, ਸਰੋਵਰ ਪੱਕਾ ਕਰਵਾ ਦਿੱਤਾ ਹੈ, ਹਰਿਮੰਦਰ ਸਾਹਿਬ ਦੀ ਇਮਾਰਤ ਮੁਕੰਮਲ ਬਣਾ ਦਿੱਤੀ ਹੈ ਇਹਦੇ ਨਾਲ ਪੰਦਰਾਂ ਸੌ ਨੱਬੇ ਦੇ ਵਿੱਚ ਉਹਨਾਂ ਨੇ ਸ਼੍ਰੀ ਤਰਨਤਾਰਨ ਸ਼ਹਿਰ ਵਸਾ ਕੇ ਇੱਥੇ ਜਿਹੜਾ ਸਰੋਵਰ ਦਾ ਨਿਰਮਾਣ ਕਰ ਦਿੱਤਾ, ਨਾਲੇ ਸਮਾਜ ਭਲਾਈ ਲਈ ਇੱਥੇ ਕੋਹੜਖਾਨਾ ਬਣਾਇਆ ਜਿੱਥੇ ਕੋਹੜੀਆਂ ਦਾ ਇਲਾਜ ਕੀਤਾ ਜਾਂਦਾ ਸੀ।
ਜੀ। ਜੀ।
ਪੰਦਰਾਂ ਸੌ ਤਰਿਆਨਵੇਂ ਵਿੱਚ ਇਹਨਾਂ ਨੇ ਜ਼ਿਲ੍ਹਾ ਜਲੰਧਰ ਦੇ ਵਿੱਚ ਕਰਤਾਰਪੁਰ ਸ਼ਹਿਰ ਵਸਾਇਆ, ਜਿਹੜਾ ਅੱਜ ਫਰਨੀਚਰ ਇੰਡਸਟਰੀ 'ਚ ਮਸ਼ਹੂਰ ਹੈ। ਪੰਦਰਾਂ ਸੌ ਪਚਾਨਵੇਂ ਵਿੱਚ ਇਹਨਾਂ ਨੇ ਛੇਹਰਟੇ ਨਾਂ ਦਾ ਸ਼ਹਿਰ ਵਸਾਇਆ, ਜਿਹਨੂੰ ਗੁਰੂ ਕੀ ਵਡਾਲੀ ਉਸ ਸਮੇਂ ਕਿਹਾ ਜਾਂਦਾ ਸੀ। ਛੇ ਹਰਟਾਂ ਵਾਲਾ ਖੂਹ ਉੱਥੇ ਲਾਇਆ। ਇਹਦੇ ਨਾਲ ਪੰਦਰਾਂ ਸੌ ਸਤਾਨਵੇਂ ਵਿੱਚ ਇਹਨਾਂ ਨੇ ਬਿਆਸ ਦਰਿਆ ਦੇ ਕੰਢੇ ਗੋਬਿੰਦਪੁਰ ਸ਼ਹਿਰ ਵਸਾਇਆ, ਜਿਹਨੂੰ ਸ਼੍ਰੀ ਹਰਗੋਬਿੰਦਪੁਰ ਕਿਹਾ ਜਾਂਦਾ ਹੈ। ਜਦੋਂ ਐਡੇ ਵੱਡੇ ਕਾਰਜ ਹੋ ਗਏ, ਇਹਦੇ ਨਾਲ ਨਾਲ ਸਰਕਾਰ ਹਿੱਲ ਗਈ ਵੀ ਇਹ ਕਾਰਜ ਸਰਕਾਰ ਦੇ ਕਰਨ ਵਾਲੇ ਸੀ, ਸਰਕਾਰ ਦੀ ਪ੍ਰਤਿਭਾ ਵਧਣੀ ਸੀ। ਪਰ ਗੁਰੂ ਅਰਜਨ ਸਾਹਿਬ ਨੇ ਐਡੇ ਵੱਡੇ ਕਾਰਜ ਕਰ ਦਿੱਤੇ ਵੀ ਸਰਕਾਰ ਸਰਕਾਰ ਬੌਣੀ ਹੋ ਗਈ, ਗੁਰੂ ਅਰਜਨ ਸਾਹਿਬ ਉੱਚੇ ਹੋ ਗਏ। ਇਹਦੇ ਨਾਲ ਨਾਲ ਝੂਠੇ ਖੱਤ ਜਹਾਂਗੀਰ ਨੂੰ ਲਿਖੇ ਗਏ ਵੀ ਗੁਰੂ ਅਰਜਨ ਸਾਹਿਬ ਨੇ ਬਹੁਤ ਸਾਰੇ ਮੁਸਲਮਾਨਾਂ ਦਾ ਧਰਮ ਜਿਹੜਾ ਹੈ ਵਰਗਲਾ ਕੇ ਜਿਹੜਾ ਪਰਿਵਰਤ ਕਰਾ ਦਿੱਤਾ ਹੈ ਉਹ ਬਹੁਤ ਸਾਰੇ ਹਿੰਦੂ ਆਪਣੇ ਪਿੱਛੇ ਲਾਏ ਹੋਏ ਹੈ।
ਜੀ।
ਔਰ ਇਹਦੇ ਨਾਲ ਨਾਲ ਉਹਨਾਂ ਨੇ ਝੂਠ ਦੀ ਦੁਕਾਨ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਕਹਿ ਕੇ ਜਿਹੜਾ ਸੰਬੋਧਨ ਕੀਤਾ। ਪਰ ਗੁਰੂ ਅਰਜਨ ਸਾਹਿਬ ਜੀ ਨੇ ਕਿਤੇ ਵੀ ਅੜਚਣ ਨਹੀਂ ਪੈਣ ਦਿੱਤੀ, ਆਪਣੇ ਕਾਰਜ ਨਿਰਵਿਘਨ ਕਰਦੇ ਰਹੇ। ਇੱਥੋਂ ਤੱਕ ਰਾਵੀ ਤੇ ਚਨਾਬ ਦੇ ਵਿਚਕਾਰ ਕਾਲ ਪੈ ਗਿਆ ਸੀ। ਉਸ ਕਾਲ ਦੌਰਾਨ ਉਹਨਾਂ ਨੇ ਜਿਹੜੀਆਂ ਲਾਸ਼ਾਂ ਲਵਾਰਸ ਪਈਆਂ ਸੀ ਉਹਨਾਂ ਨੂੰ ਦਫਨਾਇਆ ਔਰ ਜਿਹੜੀਆਂ ਸੰਸਕਾਰ ਕਰਨ ਯੋਗ ਸੀ ਉਹਨਾਂ ਦਾ ਸੰਸਕਾਰ ਕੀਤਾ। ਕਾਲ ਦੌਰਾਨ ਜਿਨ੍ਹਾਂ ਨੂੰ ਰਾਸ਼ਨ ਨਹੀਂ ਸੀ ਮਿਲ ਰਿਹਾ ਉਹਨਾਂ ਨੂੰ ਰਾਸ਼ਨ ਪਹੁੰਚਾਇਆ, ਬੌਲੀਆਂ ਲਗਵਾਈਆਂ, ਖੂਹ ਲਗਵਾਏ। ਇਹ ਵੀ ਕਾਰਜ ਸਰਕਾਰਾਂ ਦੇ ਕਰਨ ਵਾਲੇ ਸੀ, ਇਹ ਵੀ ਗੁਰੂ ਅਰਜਨ ਸਾਹਿਬ ਨੇ ਕੀਤੇ।
ਹੂੰ।
ਇਹਦੇ ਨਾਲ ਨਾਲ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ।
ਹੂੰ।
ਹੁਣ ਸੰਪਾਦਨਾ ਵੇਲੇ ਵੱਡੀ ਅੜਚਣ ਇਹ ਆਈ ਵੀ ਉਸ ਸਮੇਂ ਦੇ ਜਿਹੜੇ ਮੋਹਤਬਾਰ ਕਵੀ ਸੀ, ਜਿਨ੍ਹਾਂ ਦੀ ਸਰਕਾਰੇ ਦਰਬਾਰੇ ਪਹੁੰਚ ਸੀ, ਉਹਨਾਂ ਵਿੱਚੋਂ ਕਾਹਨਾ, ਛੱਜੂ ਤੇ ਹਸਨ, ਇਹ ਜਿਹੜੇ ਕਾਹਨਾ ਹੈ, ਕਾਹਨਾ ਚੰਦੂ ਦਾ ਚਚੇਰਾ ਭਰਾ ਹੈ ਤੇ ਚੰਦੂ ਉਸ ਸਮੇਂ ਕਲਾਨੌਰ ਦਰਬਾਰ ਦਾ ਦੀਵਾਨ ਹੈ।
ਹੂੰ। ਹੂੰ।
ਇਹਦੀ ਜਹਾਂਗੀਰ ਦੇ ਨਾਲ ਚੰਗੀ ਗੱਲਬਾਤ ਹੈ। ਇਸ ਕਰਕੇ ਚੰਦੂ ਪਹਿਲਾਂ ਤੋਂ ਹੀ ਗੁਰੂ ਅਰਜਨ ਸਾਹਿਬ ਨਾਲ ਖਾਰ ਖਾਂਦਾ, ਕਿਉਂਕਿ ਉਹਦੇ ਚਚੇਰੇ ਭਰਾ ਦੀ ਬਾਣੀ ਨੂੰ ਗੁਰੂ ਅਰਜਨ ਸਾਹਿਬ ਨੇ ਰੱਦ ਕਰ ਦਿੱਤਾ ਸੀ।
ਜੀ।
ਹੁਣ ਰੱਦ ਕਰਨ ਦਾ ਕਾਰਨ ਇਹ ਸੀ ਵੀ ਇਹਨਾਂ ਨੇ ਉਹ ਕਵਿਤਾਵਾਂ ਪੇਸ਼ ਕੀਤੀਆਂ ਜਿਨ੍ਹਾਂ ਵਿੱਚ ਨਾਰੀ ਦਾ ਤਿਰਸਕਾਰ ਕੀਤਾ ਗਿਆ ਸੀ, ਜਾਤੀਵਾਦ ਨੂੰ ਪ੍ਰਚੰਡ ਕੀਤਾ ਗਿਆ ਸੀ।
ਰੱਬ ਦੀ ਇਬਾਦਤ ਨੇ। ਜੀ। ਜੀ।
ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਵੀ ਬਾਬੇ ਨਾਨਕ ਦੀ ਵਿਚਾਰਧਾਰਾ ਨਾਲ ਤੁਹਾਡੀ ਵਿਚਾਰਧਾਰਾ ਮੇਲ ਨਹੀਂ ਖਾਂਦੀ, ਇਹ ਕੱਚੀ ਬਾਣੀ ਹੈ, ਇਹ ਦਰਜ ਨਹੀਂ ਕਰ ਸਕਦੇ।
ਹੂੰ।
ਭਾਵੇਂ ਗੁਰੂ ਅਰਜਨ ਸਾਹਿਬ ਦੇ ਅੱਗੇ ਦੂਜੀ ਪੇਸ਼ਕਸ਼ ਇਹ ਵੀ ਰੱਖੀ ਗਈ ਸੀ ਵੀ ਤੁਸੀਂ ਇੱਦਾਂ ਕਰੋ, ਮੁਹੰਮਦ ਸਾਹਿਬ ਦੀ ਸਿਫਤ ਵਿੱਚ ਹੀ ਕੁਝ ਲਿਖ ਦਿਓ, ਉਹ ਵੀ ਰੱਦ ਕੀਤੀ।
ਹੂੰ। ਹੂੰ।
ਤੀਜੀ ਪੇਸ਼ਕਸ਼ ਇਹ ਵੀ ਰੱਖੀ ਗਈ ਸੀ ਵੀ ਜੇ ਤੁਸੀਂ ਜਹਾਂਗੀਰ ਦੇ ਸਾਈਨ ਉੱਪਰ ਲੈ ਲਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ, ਉਹ ਕਹਿੰਦੇ ਜਿਨ੍ਹਾਂ ਨੇ ਬਾਣੀ ਰਚੀ ਹੈ, ਲਿਖੀ ਹੈ, ਜਦੋਂ ਉਹਨਾਂ ਨੇ ਸਾਈਨ ਕਿਤੇ ਨਹੀਂ ਕੀਤੇ ਤੇ ਤੁਹਾਡੇ ਸਾਈਨ ਅਸੀਂ ਰੱਬੀ ਬਾਣੀ ਤੇ ਕਿਵੇਂ ਲੈ ਸਕਦੇ? ਫਿਰ ਉਹਨਾਂ ਨੇ ਕਿਹਾ ਤੁਸੀਂ ਧਰਮ ਪਰਿਵਰਤਨ ਕਰੋ, ਨਹੀਂ ਤੇ ਫਿਰ ਸ਼ਹਾਦਤ ਲਈ ਤਿਆਰ ਹੋ ਜਾਓ। ਗੁਰੂ ਅਰਜਨ ਸਾਹਿਬ ਜੀ ਨੇ ਸ਼ਹਾਦਤ ਵਾਲਾ ਰਸਤਾ ਚੁਣਿਆ ਔਰ ਇਹਦੇ ਨਾਲ ਨਾਲ ਹੋਰ ਅੜਚਣਾਂ ਵੀ ਇਹਨਾਂ ਨੇ ਪੈਦਾ ਕੀਤੀਆਂ, ਜਿਵੇਂ ਸੁਲਹੀ ਖਾਂ, ਸੁਲਭੀ ਖਾਂ ਵਰਗਿਆਂ ਨੂੰ ਵੀ ਚੜ੍ਹਾ ਕੇ ਗੁਰੂ ਅਰਜਨ ਸਾਹਿਬ ਤੇ ਭੇਜਿਆ ਗਿਆ। ਬੀਰਬਲ ਜਿਹੜਾ ਉਸ ਮਹੇਸ਼ ਦਾਸ ਨਾਂ ਦਾ ਜਿਹੜਾ ਰਾਜਪੂਤ ਖੱਤਰੀ ਸੀ, ਉਹ ਭਾਵੇਂ ਅਕਬਰ ਦੇ ਕਹਿੰਦੇ ਦਾਜ ਵਿੱਚ ਆਇਆ ਸੀ ਜੋਧਾਬਾਈ ਦੇ ਨਾਲ, ਉਹ ਮਹੇਸ਼ ਦਾਸ ਬੀਰਬਲ ਵੀ ਜਦੋਂ ਅਫਗਾਨਿਸਤਾਨ ਦੀ ਬਗਾਵਤ ਦਬਣ ਵਾਸਤੇ ਤੋਰਿਆ ਗਿਆ, ਉਹਨੇ ਇੱਕ ਪਰਵਾਨਾ ਲਿਆ ਸੀ।
ਹੂੰ। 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 ਉੱਥੇ ਮਾਰੇ ਗਏ। ਹੂੰ।
ਉਹ ਜਹਾਂਗੀਰ ਨੂੰ ਕਹਿੰਦਾ ਖੱਤਰੀਆਂ ਕੋਲੋਂ ਟੈਕਸ ਕਰਾਉਣ ਦਾ ਪਰਵਾਨਾ ਇੱਕ ਦੇ ਦਿਓ।
ਹੂੰ।
ਉਹ ਪਰਵਾਨਾ ਗੁਰੂ ਅਰਜਨ ਸਾਹਿਬ ਵਾਸਤੇ ਸਪੈਸ਼ਲ ਲਿਆ ਸੀ।
ਹੂੰ।
ਜਦੋਂ ਉਹ ਇਸ ਸਮੇਂ ਨੂਰਦੀਨ ਦੀ ਸਰਾਂ ਕੋਲ ਆਇਆ ਤੇ ਉਹਨੇ ਗੁਰੂ ਅਰਜਨ ਸਾਹਿਬ ਜੀ ਨੂੰ ਏਲਚੀ ਭੇਜਿਆ ਵੀ ਟੈਕਸ ਦਿਓ, ਫੌਜਾਂ ਦਾ ਖਰਚ ਹੋ ਰਿਹਾ ਹੈ, ਤੇ ਗੁਰੂ ਅਰਜਨ ਸਾਹਿਬ ਨੇ ਮਨਾ ਕਰ ਦਿੱਤਾ ਸੀ।
ਹੂੰ।
ਫਿਰ ਸਰਾਏ ਅਮਾਨਤ ਖਾਂ ਪਹੁੰਚ ਕੇ ਉਹਨੇ ਦੂਜਾ ਖੱਤ ਭੇਜਿਆ ਏਲਚੀ ਦੇ ਹੱਥ ਵੀ ਫਿਰ ਹਮਲੇ ਲਈ ਤਿਆਰ ਰਹੋ।
ਹੂੰ।
ਉਸ ਸਮੇਂ ਗੁਰੂ ਅਰਜਨ ਸਾਹਿਬ ਜੀ ਮੁਸਕਰਾ ਕੇ ਕਹਿੰਦੇ ਕੋਈ ਨਹੀਂ, ਜੇ ਵਾਪਸ ਆਏਗਾ ਤੇ ਫਿਰ ਦੇਖਾਂਗੇ।
ਹੂੰ।
ਅਫਗਾਨਿਸਤਾਨ ਦੀ ਬਗਾਵਤ ਵੇਲੇ ਫਰੰਟ ਤੇ ਬੀਰਬਲ ਮਾਰਿਆ ਗਿਆ, ਉਹ ਵੀ ਮੁਸੀਬਤ ਗੁਰੂ ਘਰ ਤੋਂ ਟਲ ਗਈ।
ਹੂੰ।
ਭਾਵੇਂ ਗੁਰੂ ਅਰਜਨ ਸਾਹਿਬ ਜੀ ਨੂੰ ਇਹਨਾਂ ਨੇ ਹੋਰ ਵੀ ਕਾਫੀ ਕਾਫੀ ਮਾਨਸਿਕ ਕਸ਼ਟ ਦੇਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਅਰਜਨ ਸਾਹਿਬ ਜੀ ਨਿਰਵਿਘਨ ਜਿਹੜਾ ਸੀ ਉਹ ਸਮਾਜਿਕ ਭਲਾਈ ਦੇ ਕਾਰਜ ਕਰਦੇ ਰਹੇ ਔਰ ਨਾਲ ਨਾਲ ਰੱਬੀ ਬਾਣੀ ਉਹਨਾਂ ਨੇ ਤੀਹਾਂ ਰਾਗਾਂ ਵਿੱਚ ਦਰਜ ਵੀ ਕੀਤੀ ਔਰ ਇਹਦੇ ਨਾਲ ਨਾਲ ਉਹਨਾਂ ਨੇ ਬਾਕੀ ਗੁਰੂਆਂ ਦੀ ਬਾਣੀ ਨੂੰ ਤਰਤੀਬ ਦਿੱਤੀ।
ਹੂੰ। ਜੀ। ਜੀ।
ਸੋ ਇਹ ਵੱਡਾ ਕਾਰਜ ਗੁਰੂ ਅਰਜਨ ਸਾਹਿਬ ਜੀ ਨੇ ਕਰ ਦਿੱਤਾ।
ਜੀ।
ਤੇ ਜਿਹੜਾ ਮੇਨ ਇਹਨਾਂ ਨੂੰ ਤਕਲੀਫ ਇਹ ਸੀ ਵੀ ਇਹ ਇਸ ਕਬਰ ਦੀ ਪੂਜਾ ਕਰਨ ਵਾਲੇ ਲੋਕ ਸੀ, ਇਹ ਇਨਸਾਨਾਂ ਦੀ ਪੂਜਾ ਕਰਨ ਵਾਲੇ ਲੋਕ ਸੀ।
ਹੂੰ।
ਅਸਲ ਵਿੱਚ ਸਖੀ ਸਰਵਰੀਏ ਜਿੰਦਾ ਸਰੀਰ ਨੂੰ ਵੀ ਮੱਥਾ ਟੇਕਦੇ ਸੀ ਔਰ ਮਰ ਚੁੱਕੀ ਕਬਰ ਨੂੰ ਵੀ ਮੱਥਾ ਟੇਕਦੇ ਸੀ।
ਹੂੰ। ਜੀ।
ਗੁਰੂ ਅਰਜਨ ਸਾਹਿਬ ਜੀ ਨੇ ਸਮਝਾਇਆ ਵੀ ਸਰੀਰਾਂ ਦੇ ਹੱਥ ਵਿੱਚ ਕੁਝ ਨਹੀਂ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ।
ਹੂੰ।
ਦਾਤਾ ਸਾਰਾ ਸਾਰਿਆਂ ਦਾ ਇੱਕ ਹੀ ਹੈ, ਉਹੀ ਪੈਦਾ ਕਰਨ ਵਾਲਾ, ਉਹੀ ਮਾਰਨ ਵਾਲਾ ਹੈ।
ਜੀ ਬਿਲਕੁਲ।
ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਹੈ ਭਗਵਾਨ।
ਦੇਵਨ ਕੇ ਕਰ।
ਉਹਨਾਂ ਨੇ ਮਨੁੱਖਾਂ ਦੀ ਟੇਕ ਨੂੰ ਬਿਰਥੀ ਦੱਸਿਆ, ਇਹ ਮਨੁੱਖਾਂ ਦੀ ਟੇਕ ਰੱਖਦੇ ਸੀ।
ਉਹ ਕਹਿੰਦੇ ਜਿਸ ਕੈ ਦੀਐ ਰਹੇ ਅਘਾਏ, ਬਹੁ ਨਾ ਤ੍ਰਿਸ਼ਨਾ ਲਾਗੇ ਆਏ, ਮਾਰੇ ਰਾਖੇ ਏਕੋ ਆਪ, ਮਾਨੁ ਕੈ ਕਿਛ ਨਾਹੀ ਆਤ।
ਮਾਨੋ ਕਹਿ ਕੁਛ। ਹੂੰ
ਕਹਿੰਦੇ ਮਾਰਨ ਰੱਖਣ ਵਾਲਾ ਰੱਬ ਹੈ ਤੇ ਉਹਦੇ ਦਿੱਤਿਆਂ ਹੀ ਮਨੁੱਖ ਰੱਜਦਾ। ਬੰਦਾ ਬੰਦੇ ਕੋਲੋਂ ਮੰਗੇਗਾ ਤੇ ਬਾਰ-ਬਾਰ ਮੰਗਣਾ ਪਏਗਾ, ਉਹ ਸੰਤੁਸ਼ਟ ਨਹੀਂ ਹੋ ਸਕਦਾ।
ਜੀ।
ਸੋ ਇਸ ਕਰਕੇ ਗੁਰੂ ਅਰਜਨ ਸਾਹਿਬ ਜੀ ਦੀ ਇਸ ਵਿਚਾਰਧਾਰਾ ਨੂੰ ਬੰਦਿਆਂ ਦੀ ਪੂਜਾ ਕਰਨ ਵਾਲੇ ਡਾਇਜੈਸਟ ਨਹੀਂ ਕਰ ਪਾਏ ਔਰ ਕਬਰਾਂ ਦੀ ਤੇ ਉਹਨਾਂ ਨੇ ਸਖਤ ਨਿੰਦਿਆ ਕੀਤੀ ਵੀ ਇੱਕ ਜੀਂਦਾ ਬੰਦਾ ਜਦੋਂ ਮੁਰਦੇ ਦੀ ਕਬਰ ਤੇ ਹੱਥ ਜੋੜ ਕੇ ਖੜ ਜਾਂਦਾ ਹੈ ਤੇ ਮਨੁੱਖਤਾ ਸ਼ਰਮਸ਼ਾਰ ਹੋ ਜਾਂਦੀ ਹੈ, ਕਿਉਂਕਿ ਜੇ ਜੀਂਦਾ ਬੰਦਾ ਕੁਝ ਨਹੀਂ ਕਰ ਸਕਿਆ ਤੇ ਜਿਹੜਾ ਵੀਹ ਫੁੱਟ ਧਰਤੀ 'ਚ ਦੱਬਿਆ ਮਰਿਆ ਹੋਇਆ ਮਨੁੱਖ ਉਹ ਕੀ ਕਰੇਗਾ?
ਹੂੰ ਹੂੰ ਕਰੇਗਾ ਬਿਲਕੁਲ।
ਸੋ ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਇਹ ਵਿਚਾਰਧਾਰਾ ਸਮਾਜ ਦੇ ਵਿੱਚ ਪ੍ਰਚੰਡ ਕੀਤੀ, ਜਿਹਦੇ ਵਿਰੋਧ ਵਿੱਚ ਇਹ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਵਿਰੁੱਧ ਜਹਾਂਗੀਰ ਕੋਲੋਂ ਵੀ ਹੁਕਮ ਲੈ ਲਿਆ ਔਰ ਇਹਦੇ ਨਾਲ ਮੁਰਤਜ਼ਾ ਖਾਨ, ਮੁਹੰਮਦ ਬਾਕੀ ਬਿੱਲਾ ਔਰ ਸ਼ੇਖ ਅਹਿਮਦ ਸਰਹੱਦੀ, ਇਹਨਾਂ ਸਾਰਿਆਂ ਨੇ ਰੋਲ ਨਿਭਾ ਕੇ ਪੱਚੀ ਮਈ ਤੇ ਸੋਲਾਂ ਸੌ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਸੋਲਾਂ ਸੌ ਛੇ ਦੇ ਵਿੱਚ, ਪੱਚੀ ਮਈ ਸੋਲਾਂ ਸੌ ਛੇ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੂੰ ਇਹਨਾਂ ਨੇ ਅਰੈਸਟ ਕੀਤਾ।
ਹੂੰ ਹੂੰ
ਉਸ ਸਮੇਂ ਗੁਰੂ ਅਰਜਨ ਸਾਹਿਬ ਜੀ ਨੇ ਦੋ ਕਿਰਪਾਨਾਂ ਆਪਣੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਨੂੰ ਪਹਿਨਾਈਆਂ ਔਰ ਉਸ ਤੋਂ ਬਾਅਦ ਉਹ ਉਹਨਾਂ ਨੂੰ ਗ੍ਰਿਫਤਾਰ ਕਰਕੇ ਰਾਵੀ ਦੇ ਕੰਢੇ ਮਾਰੂਥਲ ਦਾ ਇਲਾਕਾ ਹੈ, ਜਿੱਥੇ ਚਿੜੀ ਵੀ ਪਰ ਨਹੀਂ ਮਾਰ ਸਕਦੀ, ਸਾਰੀ ਉਹ ਉਹਨੂੰ ਇਲਾਕੇ ਨੂੰ ਬਾਉਂਡ ਕਰਕੇ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਹੱਥ ਪੈਰ ਬੰਨ੍ਹ ਕੇ, ਇੱਥੋਂ ਤੱਕ ਕੇਸਰ ਸਿੰਘ ਛਿੱਬਰ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦੇ ਵਿੱਚ ਲਿਖਦਾ ਹੈ, ਕਹਿੰਦਾ ਕਈ ਮੁਤਸਵੀਆਂ ਨੇ ਪੱਥਰ ਵੀ ਮਾਰੇ, ਇੱਕ ਪੱਥਰ ਗੁਰੂ ਅਰਜਨ ਸਾਹਿਬ ਜੀ ਦੇ ਮੱਥੇ ਵਿੱਚ ਵੱਜਾ, ਜਿਹਦੇ ਨਾਲ ਬਹੁਤ ਸਾਰਾ ਖੂਨ ਉਹਨਾਂ ਦਾ ਨਿਕਲਿਆ।
ਹੂੰ ਹੂੰ ਰਾਈਟ। ਹੂੰ
ਔਰ ਇਹਦੇ ਨਾਲ ਗੁਰੂ ਅਰਜਨ ਸਾਹਿਬ ਜੀ ਨੂੰ ਹੱਥ ਪੈਰ ਬੰਨ੍ਹ ਕੇ ਉਸ ਵੇਲੇ ਚੰਦੂ ਨੇ ਗੁਰਦਿੱਤੇ ਭੜਪੂੰਜੇ ਨੂੰ ਕਿਹਾ, ਕੜਛੇ ਨਾਲ ਗਰਮ ਗਰਮ ਰੇਤ ਗੁਰੂ ਪਾਤਸ਼ਾਹ ਦੇ ਉੱਪਰ ਪਾਓ।
ਹੂੰ ਜੀ।
ਕਹਿੰਦੇ ਗਰਮ ਗਰਮ ਰੇਤ ਗੁਰੂ ਪਾਤਸ਼ਾਹ ਤੇ ਪਾਈ ਗਈ।
ਹੂੰ
ਜਦੋਂ ਸਰੀਰ ਐਨ ਛਾਲਿਆਂ ਨਾਲ ਭਰ ਗਿਆ, ਫਿਰ ਹੱਥ ਪੈਰ ਬੰਨ੍ਹ ਕੇ ਕਹਿੰਦੇ ਰਾਵੀ ਵਿੱਚ ਰੋੜ ਦਿੱਤਾ ਗਿਆ, ਕਿਉਂਕਿ ਜਸ਼ਾ ਅਧੀਨ ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਕੋਈ ਧਾਰਮਿਕ ਪੈਗੰਬਰ ਹੈ ਇਹਦਾ ਖੂਨ ਦਾ ਕਤਰਾ ਧਰਤੀ ਤੇ ਨਹੀਂ ਡਿੱਗਣਾ ਚਾਹੀਦਾ।
ਹੂੰ ਉਹਦਾ ਖੂਨ ਧਰਤੀ ਡਿੱਗਣਾ ਨਹੀਂ। ਹੂੰ
ਸੋ ਇਸ ਤਰੀਕੇ ਨਾਲ ਗੁਰੂ ਅਰਜਨ ਸਾਹਿਬ ਜੀ ਨੂੰ ਕਾਫੀ ਕਸ਼ਟ ਦਿੱਤਾ, ਜਿਹਦਾ ਹਵਾਲਾ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਵੀ ਦਿੱਤਾ।
ਜੀ।
ਉਹ ਕਹਿੰਦੇ ਰਹਿੰਦੇ ਗੁਰੂ ਦਰਿਆਓ ਵਿੱਚ ਮੀਨ ਕੁਲੀਨ ਹੇਤ ਨਿਰਵਾਣੀ, ਦਰਸ਼ਨ ਦੇਖ ਪਤੰਗ ਜਿਉ ਜੋਤੀ ਅੰਦਰ ਜੋਤ ਸਮਾਣੀ।
ਹੂੰ ਹੂੰ
ਕਹਿੰਦੇ ਗੁਰੂ ਪਾਤਸ਼ਾਹ ਜੀ ਰਾਵੀ ਵਿੱਚ ਇਦਾਂ ਸਮਾ ਗਏ ਹੈ ਜਿਵੇਂ ਮਛਲੀ ਪਾਣੀ ਵਿੱਚ ਸਮਾਉਂਦੀ ਹੈ।
ਜੀ।
ਤੇ ਕਹਿੰਦੇ ਜਿਵੇਂ ਮਛਲੀ ਪਾਣੀ ਤੋਂ ਭਿੰਨ ਨਹੀਂ ਹੁੰਦੀ, ਐਵੇਂ ਗੁਰੂ ਅਰਜਨ ਸਾਹਿਬ ਜੀ ਕੋਈ ਭਿੰਨ ਨਹੀਂ, ਉਹ ਅੱਜ ਵੀ ਦਰਿਆ ਦੇ ਵਿੱਚ ਹੀ ਮੌਜੂਦ ਹੈ।
ਹੂੰ
ਉਹ ਘੁਲ ਮਿਲ ਚੁੱਕੇ ਨੇ ਪਾਣੀ ਵਿੱਚ, ਹਵਾ ਵਿੱਚ।
ਹੂੰ
ਕਹਿੰਦੇ ਉਸ ਤੋਂ ਬਾਅਦ ਜਿਵੇਂ ਪਤੰਗਾ ਅੱਗ ਨੂੰ ਦੇਖਦਾ ਹੋਇਆ ਅੱਗ ਦੀਆਂ ਲਾਟਾਂ ਤੇ ਜਲ ਕੇ ਸ਼ਮਾ ਹੀ ਬਣ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਅੱਗ ਦੇ ਵਿੱਚ ਬਲ ਕੇ ਸ਼ਮਾ ਦਾ ਰੂਪ ਧਾਰਨ ਕਰਕੇ ਦੁਨੀਆ ਨੂੰ ਰੌਸ਼ਨ ਕਰ ਰਹੇ।
ਹੂੰ ਜੀ। ਹੂੰ
ਕਹਿੰਦੇ ਜਿਵੇਂ ਮਿਰਗ ਜਿਹੜਾ ਹੈ ਇਹ ਕੰਡੇ ਹੇੜੇ ਦਾ ਨਾਦ ਸੁਣਦਾ ਹੋਇਆ ਤੀਰ ਵੇਖ ਕੇ ਦੌੜਨ ਦਾ ਕੋਈ ਉਪਰਾਲਾ ਨਹੀਂ ਕਰਦਾ, ਇਸੇ ਤਰ੍ਹਾਂ ਸ਼ਬਦ ਤੇ ਮਸਤ ਹੋਏ ਗੁਰੂ ਅਰਜਨ ਸਾਹਿਬ ਜੀ ਆਪਣੇ ਆਪ ਨੂੰ ਬਚਾਉਣ ਦਾ ਕੋਈ ਉਪਰਾਲਾ ਨਹੀਂ ਕਰਦੇ ਤੇ ਆਪਣੀ ਜਿਹੜੀ ਜਾਨ ਉਹ ਸ਼ਹੀਦ ਕਰ ਦਿੰਦੇ ਆ ਸੱਚ ਦੀ ਗਵਾਹੀ ਦਿੰਦੇ ਹੋਏ।
ਹੂੰ ਜੀ।
ਕਹਿੰਦੇ ਜਿਵੇਂ ਭੰਵਰਾ ਫੁੱਲ ਤੇ ਮਸਤ ਹੋਇਆ ਆਪਣੀ ਮੌਤ ਦੀ ਪਰਵਾਹ ਨਹੀਂ ਕਰਦਾ, ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਰੱਬੀ ਨਾਮ ਵਿੱਚ ਮਸਤ ਹੋਏ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ।
ਹੂੰ ਹੂੰ
ਤੇ ਕਹਿੰਦੇ ਇਸ ਤਰੀਕੇ ਨਾਲ ਗੁਰੂ ਪਾਤਸ਼ਾਹ ਜੀ ਨੇ ਆਪ ਸ਼ਹਾਦਤ ਦਾ ਜਾਮ ਪੀਤਾ ਹੈ। ਭਾਵੇਂ ਕਾਫੀ ਸਮਾਂ ਜਿਵੇਂ ਭੰਵਰਾ ਫੁੱਲ ਦੇ ਵਿੱਚ ਕਸ਼ਟ 'ਚ ਰਹਿੰਦਾ ਹੈ, ਸਰੀਰ ਨੂੰ ਕਾਫੀ ਕਸ਼ਟ ਹੋਇਆ, ਪਰ ਫੇਰ ਵੀ ਗੁਰੂ ਪਾਤਸ਼ਾਹ ਨੇ ਆਪਣੀ ਲਿਵ ਉਸ ਨਿਰੰਕਾਰ ਨਾਲੋਂ ਟੁੱਟਣ ਨਹੀਂ ਦਿੱਤੀ।
ਜੀ, ਬਿਲਕੁਲ ਜੀ। ਦਰਸ਼ਕੋ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਮੇਨ ਕਾਰਨ ਇਹ ਮੁਤੱਸਬੀ ਲੋਕ ਸਨ, ਜਿਹੜੇ ਕੱਟੜਪੰਥੀ ਔਰ ਜਿਨ੍ਹਾਂ ਨੇ ਹੋਰ ਕੋਈ ਧਰਮ ਪ੍ਰਵਾਨ ਹੀ ਨਹੀਂ ਕਰਨਾ ਚਾਹਿਆ। ਔਰ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਇੱਕ ਸਤੰਬਰ ਸੋਲਾਂ ਸੌ ਚਾਰ ਨੂੰ, ਔਰ ਇਹ ਤੋਂ ਕੇਵਲ ਦੋ ਸਾਲ ਬਾਅਦ ਹੀ ਸੋਲਾਂ ਸੌ ਛੇ ਵਿੱਚ ਹੈ ਨਾ ਤੇ ਸ਼ਹਾਦਤ ਹੋ ਜਾਂਦੀ ਹੈ। ਔਰ ਇਹ ਇਲਜ਼ਾਮ ਲਾਇਆ ਜਾਂਦਾ ਵੀ ਇੱਕ ਗ੍ਰੰਥ ਹੁੰਦੇ ਹੋਰ ਗ੍ਰੰਥ ਹੁੰਦਿਆਂ ਹੋਇਆਂ ਨਵਾਂ ਗ੍ਰੰਥ ਤਿਆਰ ਕਰਨ ਦੀ ਕੀ ਲੋੜ ਆ, ਬੜਾ ਕੁਝ ਐਸਾ ਕਿਹਾ ਜਾਂਦਾ। ਪਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਸ਼ਾਂਤੀ ਦੇ ਨਾਲ, ਸਹਿ ਸੁਭਾਅ ਦੇ ਨਾਲ ਇਹ ਸ਼ਹਾਦਤ ਦਿੰਦੇ ਆ ਔਰ ਉਹਨਾਂ ਲੋਕਾਂ ਦੀ ਇੱਕ ਵੀ ਈਨ ਨਹੀਂ ਮੰਨੀ ਜਾਂਦੀ। ਬਹੁਤ ਸਾਰੇ ਉਹਨਾਂ ਨੂੰ ਦੱਸ ਕਿਹਾ ਜਾਂਦਾ ਵੀ ਤੁਸੀਂ ਆ ਸਾਡੀਆਂ ਗੱਲਾਂ ਮੰਨ ਲਓ। ਪਹਿਲੀ ਗੱਲ ਇਹ ਕਹੀ ਜਾਂਦੀ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਸਾਡੇ ਮੁਤਾਬਕ ਕੁਝ ਸ਼ਬਦ ਦਰਜ ਕਰ ਦਿੱਤੇ ਜਾਣ, ਚੰਦੂ ਦੀ ਧੀ ਦਾ ਰਿਸ਼ਤਾ ਪ੍ਰਵਾਨ ਕਰ ਲਿਆ ਜਾਵੇ ਅਤੇ ਨਾਲ ਹੀ ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਸਾਡੀਆਂ ਕੁਝ ਜਿਹੜੀਆਂ ਸ਼ਰਤਾਂ ਨੇ ਇਸਲਾਮ ਧਰਮ ਦੀਆਂ ਉਹ ਪ੍ਰਵਾਨ ਕਰ ਲਿਆ ਜਾਣ ਤੇ ਅਸੀਂ ਤੁਹਾਨੂੰ ਮਾਫ ਕਰ ਦੇਵਾਂ ਮਾਫ ਕਰ ਦਿੱਤਾ ਜਾਏਗਾ। ਪਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਵੀ ਉਹਨਾਂ ਦੀ ਸ਼ਰਤ ਨਾ ਮੰਨੀ ਔਰ ਚੰਦੂ, ਪ੍ਰਿਥੀ ਚੰਦ ਅਤੇ ਇਹ ਸਾਰੇ ਜਿਹੜੇ ਮੁਤੱਸਬੀ ਲੋਕ ਸਨ ਉਹਨਾਂ ਦੇ ਕਾਰਨਾਂ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼
ਇਹਨਾਂ ਮੁਤਸਬੀਆਂ ਨੂੰ ਵੀਰ ਜੀ ਸਜ਼ਾਵਾਂ ਵੀ ਦਿੱਤੀਆਂ ਗਈਆਂ।
ਹੂੰ
ਸਤਾਰਾਂ ਸੌ ਬਵੰਜਾ ਵਿੱਚ ਬੁੱਧ ਸਿੰਘ ਫੈਜ਼ਲਪੁਰੀਏ ਨੇ ਜਿਹੜੀਆਂ ਸ੍ਰੀ ਤਰਨਤਾਰਨ ਸਾਹਿਬ ਦੇ ਸਰੋਵਰ ਦੀਆਂ ਇੱਟਾਂ ਚੁਕਾ ਕੇ ਅਮਾਨਤ ਖਾਂ ਨੇ ਜਿਹੜੀਆਂ ਸੀ ਸ਼ੇਖ ਫਤਿਹ ਦੀ ਮਜ਼ਾਰ ਤੇ ਲਾਈਆਂ ਸੀ, ਉਹ ਇੱਟਾਂ ਪੱਟ ਕੇ ਬੁੱਧ ਸਿੰਘ ਫੈਜ਼ਲਪੁਰੀਏ ਨੇ ਫਿਰ ਜਾ ਕੇ ਜਿਹੜੀਆਂ ਸ੍ਰੀ ਹਰਿਮੰਦਰ ਸਾਹਿਬ ਦੇ ਸਥਾਨ ਵਿੱਚ ਲਗਵਾਈਆਂ।
ਹੂੰ ਇਹ ਬਾਅਦ ਵਿੱਚ ਆਇਆ।
ਇਹ ਬਾਅਦ ਵਿੱਚ ਆਇਆ।
ਹੂੰ
ਫਿਰ ਇਹਨਾਂ ਨੇ ਜੋ ਜੋ ਕੀਤਾ ਇਹਨਾਂ ਨੇ ਪਾਇਆ ਵੀ ਸਿੱਖਾਂ ਨੇ ਜਿਹਨੂੰ ਜਿਹਨੂੰ ਚਾਹਿਆ ਉਹਨੂੰ ਸਬਕ ਸਿਖਾਇਆ।
ਪ੍ਰਿਥੀ ਚੰਦ ਨੂੰ ਵੀ, ਚੰਦੂ ਨੂੰ ਵੀ, ਸਾਰਿਆਂ ਨੂੰ ਸਜ਼ਾ ਮਿਲੀਆਂ ਸਨ।
ਚੰਦੂ ਨੂੰ ਸਜ਼ਾ ਐਵੇਂ ਮਿਲੀ ਵੀ ਗੁਰੂ ਹਰਗੋਬਿੰਦ ਸਾਹਿਬ ਉਸ ਸਮੇਂ ਅੱਠ ਫਰਵਰੀ ਸੋਲਾਂ ਸੌ ਵੀਹ ਦੇ ਵਿੱਚ ਕਲਾਨੌਰ ਦੀ ਧਰਤੀ ਤੇ ਜਹਾਂਗੀਰ ਨੂੰ ਮਿਲਦੇ। ਉਹ ਕਲਾਨੌਰ ਦਾ ਦੀਵਾਨ ਸੀ ਚੰਦੂ। ਉਸ ਵੇਲੇ ਗੱਲ ਚੱਲੀ ਤੇ ਚੰਦੂ ਦੋਸ਼ੀ ਪਾਇਆ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਵੀ ਹੋਵੇ ਨਾ, ਚੰਦੂ ਨੂੰ ਹੁਣ ਸਜ਼ਾ ਸਿੱਖ ਹੀ ਦੇਣਗੇ, ਇਹਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ ਜਾਏ। ਉਸ ਵੇਲੇ ਚੰਦੂ ਦੇ ਨੱਕ ਵਿੱਚ ਨਕੇਲ ਪਾ ਕੇ ਇਹਨੂੰ ਲਾਹੌਰ ਦੀਆਂ ਗਲੀਆਂ ਵਿੱਚ ਫੇਰਿਆ ਗਿਆ ਔਰ ਇਹ ਆਪਣੀ ਜਾਨ ਦੀ ਭੀਖ ਮੰਗਦਾ ਹੋਇਆ ਤਰਲੇ ਮਾਰਦਾ ਫਿਰ ਰਿਹਾ। ਜਦੋਂ ਇਹ ਗੁਰਦਿੱਤੇ ਭੜਪੂੰਜੇ ਤੋਂ ਕੋਲ ਪਹੁੰਚਿਆ, ਜਾਂ ਜਿਹਨੂੰ ਗੁਰਦਿੱਤਾ ਪਠਿਆਲਾ ਕਿਹਾ ਜਾਂਦਾ, ਉਹਦੇ ਭੱਠ ਕੋਲ ਜਦੋਂ ਪਹੁੰਚਾ, ਉਹਨੇ ਜਿਹੜੇ ਰੇਤ ਵਾਲੇ ਕੜਛੇ ਗੁਰੂ ਅਰਜਨ ਸਾਹਿਬ ਦੇ ਸਿਰ ਤੇ ਪਾਏ ਸੀ ਜਾਂ ਇਹਨੂੰ ਉਹਨੂੰ ਮਜਬੂਰ ਕੀਤਾ ਸੀ, ਉਹੋ ਹੀ ਰੇਤ ਵਾਲਾ ਕੜਛਾ ਗੁਰਦਿੱਤੇ ਪਠਿਆਰੇ ਨੇ ਚੰਦੂ ਦੇ ਸਿਰ ਵਿੱਚ ਮਾਰਿਆ ਤੇ ਸਿਰ ਫਟ ਗਿਆ ਤੇ ਜ਼ਿਆਦਾ ਖੂਨ ਵਗਣ ਕਰਕੇ ਤੜਫ ਤੜਫ ਕੇ ਚੰਦੂ ਦੀ ਮੌਤ ਹੋ ਗਈ।
ਹਾਂ ਜੀ ਜੀ ਹੂੰ ਹੂੰ ਹਾਂ ਜੀ।
ਸੋ ਇਸ ਤਰੀਕੇ ਨਾਲ ਇਹਨਾਂ ਸਾਰੇ ਨੇ ਆਪਣਾ ਕੀਤਾ ਪਾਇਆ, ਇਹਨਾਂ ਦਾ ਅੰਤ ਬਹੁਤ ਮਾੜਾ ਆਇਆ।
ਹੂੰ
ਤੇ ਗੁਰੂ ਅਰਜਨ ਸਾਹਿਬ ਜੀ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਠਾਠਾਂ ਮਾਰ ਰਹੇ ਹੈ। ਉਹਨਾਂ ਦਾ ਘਰ ਸੋਨੇ ਦਾ ਬਣਿਆ ਹੋਇਆ ਹੈ ਔਰ ਜਿੱਥੇ ਜਿੱਥੇ ਵੀ ਸਿੱਖੀ ਦੇ ਕੇਂਦਰ ਬਣਾਏ ਉਹਨਾਂ ਨੇ ਬਾਖੂਬੀ ਚੱਲ ਰਹੇ ਹੈ।
ਹੂੰ ਜੀ।
ਉੱਥੇ ਲੰਗਰ ਵੀ ਮਿਲ ਰਿਹਾ ਹੈ, ਉੱਥੇ ਰਿਹਾਇਸ਼ਾਂ ਦਾ ਪ੍ਰਬੰਧ ਹੈ, ਉੱਥੇ ਸਾਰੀ ਦੁਨੀਆ ਉਹਨਾਂ ਦਾ ਗੁਣ ਗਾ ਰਹੀ।
ਬਿਲਕੁਲ ਜੀ, ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਦੇ ਪਾਏ ਹੋਏ ਪੂਰਨਿਆਂ ਤੇ ਅੱਜ ਸਾਨੂੰ ਚੱਲਣ ਦੀ ਲੋੜ ਆ ਔਰ ਸਿੱਖੀ ਦਾ ਜਿਹੜਾ ਪ੍ਰਚਾਰ ਆ, ਜਿਵੇਂ ਅੱਜ ਪੀਲੀਭੀਤ, ਮੈਂ ਪਿਛਲੇ ਦਿਨੀ ਉੱਤਰਾਖੰਡ ਸੀਗਾ, ਪੀਲੀਭੀਤ ਬਹੁਤ ਸਾਰੇ ਸਿੱਖ ਪਰਿਵਾਰ ਆ ਜਿਹੜੇ ਈਸਾਈ ਧਰਮ ਵਾਲੇ ਪਾਸੇ ਚਲੇ ਗਏ। ਪੰਜਾਬ ਵਿੱਚ ਵੀ ਇਹ ਲਹਿਰ ਚੱਲਦੀ ਹੈ। ਕਾਰਨ ਕੀ ਹੈ ਕਿ ਕੁਝ ਸਾਡੇ ਜਥੇਦਾਰ ਸਾਹਿਬਾਨ ਕਹਿੰਦੇ ਆ ਫੰਡ ਇਕੱਠਾ ਕੀਤਾ ਜਾਵੇ ਤਾਂ ਅਸੀਂ ਇਹਨਾਂ ਨੂੰ ਬਚਾਇਆ। ਬਚਾਉਣ ਇੱਦਾਂ ਨਹੀਂ, ਪ੍ਰਚਾਰ ਕਰਨ ਦੀ ਲੋੜ ਆ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕੋਈ ਫੰਡ ਨਹੀਂ ਸੀ ਇਕੱਠਾ ਕੀਤਾ। ਵੱਡੇ ਵੱਡੇ ਜਿਹੜੇ ਉਸ ਵਕਤ ਦੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਪਿੰਡਾਂ ਦੇ ਜਿਹੜੇ ਰਹਿਨੁਮਾਈ ਸਨ, ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਆ ਗਏ ਅਤੇ ਸਿੱਖੀ ਪ੍ਰਵਾਨ ਕਰ ਲਈ ਅਤੇ ਇਸ ਉਹ ਲੋਕ ਸਿੱਖੀ ਵਾਲੇ ਪਾਸੇ ਆ ਸਕਦੇ ਆ, ਪਰ ਅੱਜ ਸਿੱਖੀ ਦਾ ਪ੍ਰਚਾਰ ਕਰਨ ਲਈ ਸਾਨੂੰ ਸੁਹਿਰਦ ਹੋਣਾ ਪਏਗਾ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵੀਰ ਗੁਰਪਾਲ ਸਿੰਘ ਟੇਮਾਵਾਲ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਸ਼ਹੀਦੀ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।